ਇਹਨਾਂ ਕੋਲ ਅੱਜ ਤੋਂ 3-4 ਦਿਨ ਪਹਿਲਾਂ ਆਂਡੇ ਲਿੱਤੇ ਸੀ ਦੇਸੀ ਹੈ, ਚਾਰ ਪੀਸ ਲੈ ਕੇ ਗਏ ਥੇ ਜੀ। ਕਿਆ ਹੈ ਉਹ ਆਂਡੇ ਜਦੋਂ ਆਪਾਂ ਨੇ ਉਬਾਲੇ ਨੇ, ਉਹ ਉਬਾਲ ਕੇ ਇੱਕ ਉਹਨਾਂ ਨੂੰ ਜੋ ਖਾਣ ਲੱਗੇ ਆ ਛਿੱਲਿਆ ਤੇ ਉਹ ਸਿੰਥੈਟਿਕ ਦਾ ਰੂਪ ਬਣ ਗਏ। ਵੀਡੀਓ ਮਾਰੋ, ਆਂਡੇ ਦੇ ਰੂਪ ਚੋਂ ਕੀ ਨਿਕਲ ਰਿਹਾ ਵਿੱਚੋਂ। ਇਹ ਆਂਡੇ ਨੇ ਜਾਂ ਇਹਨਾਂ ਸਾਹਮਣੇ ਛਿੱਲਿਆ, ਛਿੱਲੇ ਆਂਡੇ ਦੀ ਵੀਡੀਓ ਹੈਗੀ ਪੁੱਤਰ। ਇਹ ਭਾਈ ਸਾਹਿਬ, क्या दिया ये? ये क्या अंडा है? ये अंडा लेके गए थे, क्या निकला बीच में से? ये तुम क्या बेच रहे हो? हैं? इधर बात करो। ओ भैया जी, बात करो, क्या बेच रहे हो ये? ये क्या है? हैं? ये क्या है? हैं? चार पीस लेके गए थे, ये क्या है बताइए मेरे को, ये क्या बना है? अरे पैसा को छोड़ो, पैसा वापस लेने की बात नहीं, लोगों को क्या खिला क्या रहे हो लोगों को?
ਚੱਲ ਵਾਪਸ ਕਰ ਦੋ, ਕੋਈ ਨਹੀਂ।
वो एक मिनट यार, खड़ जा। क्या खिला रहे हो लोगों को?
ਕੋਈ ਗੱਲ ਨਹੀਂ, ਬੰਦ ਕਰ ਦੋ ਤੂੰ, ਬੰਦ ਕਰ।
हैं? क्या खिला रहा है लोगों को तू?
ਚੱਲ ਛੱਡ ਦੇ ਯਾਰ, ਰਹਿਣ ਦੇ ਯਾਰ।
ਉਹਨੇ ਖੜ ਦੇ ਯਾਰ, ਸੁੱਟ ਕਿਉਂ ਦੇ ਤੂੰ? ਕਿਉਂ ਕਰੀ ਜਾਂਦਾ? ਰੁਕ ਇੱਕ ਮਿੰਟ। ਇਹ ਕੀ ਦੇ ਰਿਹਾ ਤੂੰ ਲੋਕਾਂ ਨੂੰ? ਆਪਣੀ ਕੀ ਦੇ ਰਿਹਾ ਤੂੰ ਲੋਕਾਂ ਨੂੰ ਇਹ? ਇਸ ਵੇਲੇ ਫੂਡ ਸਪਲਾਈ ਵਾਲੇ ਕੋਲ ਲੈ ਕੇ ਜਾਊਂਗਾ ਤੇਰੇ ਦਫ਼ਤਰ, ਫੂਡ ਸਪਲਾਈ ਵਾਲਿਆਂ ਨੂੰ ਲੈ ਕੇ ਆਊਂ ਮੈਂ ਤੇਰੀ ਦਰਖਾਸਤ ਦੇ ਕੇ। ये क्या दे रहा तू लोगों को? ये अंडा खिला रहा, क्या खिला रहा? अंडे के रूप मारना है दुनिया को तूने? हैं? हाँ, बड़ी चाबी। ये क्या बेच रहा तू अंडे के रूप में? बता मेरे को क्या है। ਲੋਕੀ ਚਿਕਨ ਲੈ ਰਹੇ ਜੋਨ ਫੂਡ ਤੋਂ, ਆਂਡੇ ਲੈ ਰਹੇ ਨੇ। ਜੋਨ ਫੂਡ ਵਾਲੇ ਕੀ ਵੇਚ ਰਹੇ ਆ? ਕੋਈ ਆਂਡਾ ਆਂਡਾ? ਇਹ ਆਂਡਾ ਲੈ ਕੇ ਗਿਆ ਇਹਦੇ ਕੋਲ, ਇਹ ਉਬਾਲੇ ਤੇ ਕੀ ਨਿਕਲੇ ਨੇ? ਇਹ ਕੀ ਚੀਜ਼ ਬਣਾ ਕੇ ਤੁਸੀਂ ਵੇਚ ਰਹੇ ਹੋ? ਕਾਹਦਾ ਅੰਡਾ ਬਣਾ ਰਹੇ ਹੋ ਤੁਸੀਂ? ਹੈ ਭਈਆ, ਆ ਫੜੀ ਬੇਟਾ, ਫੜੀ ਇੱਕ ਮਿੰਟ। ਇਹ ਕੀ ਅੰਡਾ ਤੁਹਾਡਾ ਨਿਕਲਿਆ? ਇਹ ਵੀ ਛਿੱਲਿਓ ਅੰਡਾ, ਇਹ ਛਿੱਲੀ ਅੰਡਾ। ਖੋਲ ਇਸਕੋ, ਇਸਕੋ ਖੋਲ ਯਾਰ, ਇੱਧਰ ਫੜਾ ਮੈਨੂੰ, ਫੜਾ, ਖੋਲ ਇਸਕੋ, ਫੜਾ ਨਹੀਂ ਨਿਕਲ। ਇਹ ਦੇਖਿਓ, ਹੁਣ ਤੁਹਾਡੇ ਸਾਹਮਣੇ ਇਹ ਅੰਡਾ ਛਿੱਲਦੇ ਪਿਆ ਨਾ, ਇਹ ਅੰਡਾ ਛਿੱਲਦੇ ਪਿਆ, ਵਿੱਚੋਂ ਕੀ ਨਿਕਲੂਗਾ? ਇਹ ਹੈਗਾ ਜੋਨ ਫੂਡ, ਜੋ ਕਿ ਬੱਸ ਸਟੈਂਡ ਦੇ ਕੋਲ ਪੁਲ ਦੇ ਨੀਚੇ, ਜਿਹੜਾ ਜੋਨ ਫੂਡ ਕੋਚਰ ਮਾਰਕੀਟ ਦੇ ਵਿੱਚ ਵੀ ਹੈ। ਇਹਨਾਂ ਕੋਲ ਸੋਚ ਸਮਝ ਕੇ ਸਮਾਨ ਲਿਆਇਓ। ਇਹ ਜੋਨ ਫੂਡ ਵਾਲੇ ਨੇ ਆਂਡੇ ਦੇ ਰੂਪ ਵਿੱਚ ਕੈਮੀਕਲ ਵੇਚੀ ਜਾਂਦੇ ਨੇ ਬੱਚਿਆਂ ਨੂੰ ਮਾਰਨ। ਇਹ ਦੇਖੋ, ਆ ਮਾਰਿਓ ਕੈਮਰਾਮੈਨ ਜੀ, ਵੀਡੀਓ ਮਾਰੋ, ਆਂਡੇ ਦੇ ਰੂਪ ਚੋਂ ਕੀ ਨਿਕਲ ਰਿਹਾ ਵਿੱਚੋਂ। ਇਹ ਦੇਖੋ। ਦੱਸੋ ਜੀ, ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਕੀ ਦੇ ਰਹੇ ਹੋ? ਤੁਹਾਡੇ ਸਾਹਮਣੇ ਛਿੱਲਿਆ ਵਾ, ਇਹ ਕੀ ਵੇਚ ਰਹੇ ਹੋ ਤੁਸੀਂ?
ਮੈਨੇਜਰ ਸਾਹਿਬ, ਤੁਹਾਨੂੰ ਪੁੱਛ ਰਹੇ ਕੀ ਚੀਜ਼ ਵੇਚ ਰਹੇ ਹੋ ਤੁਸੀਂ, ਇਹ ਤਾਂ ਕਿਉਂ ਹੋ ਰਿਹਾ ਵਾ? ਇਹ ਕੀ ਹੈ? ਇਹ ਆਂਡਾ ਕੀ ਹੈ ਇਹ ਦੱਸੋ? ਤੁਹਾਡੇ ਕੋਲ ਲੈ ਕੇ ਕੀ ਹੈ ਇਹ? ਹੈ क्या है? खराब है? तुम खराब बेच रहे हो? तो तुम खराब ही बेचे जा रहे हो? तो तुमने अभी लेके गया 10 मिनट पहले, तुमने खराब ही दे दिया हमको, खराब ही दे दिया। बोलो, इधर मुंह करो, बोलो, खराब दे दिया। लोगों की सेहत से खिलवाड़ कर रहे हो। तुम खा सकते हो इसको? खा के दिखाओ मेरे को, खा के दिखाओ। फिर लोगों को बेच रहे हो तुम? तुम पैसा इकट्ठा कर रहे हो, लोगों को बीमारी दे रहे हो। ਇਹ ਜੋਨ ਫੂਡ ਵਾਲਿਆਂ ਦੇ ਜੀ ਆਂਡੇ ਦੇ ਰੂਪ ਵਿੱਚ ਲੋਕਾਂ ਨੂੰ ਪਤਾ ਨਹੀਂ ਕੀ ਵੇਚੀ ਜਾ ਰਹੇ ਨੇ। ਇਹ ਆਂਡੇ ਨੇ ਜੀ, ਇਹਨਾਂ ਸਾਹਮਣੇ ਛਿੱਲਿਆ ਛਿੱਲੇ ਆਂਡੇ ਦੀ ਵੀਡੀਓ ਹੈਗੀ ਪੁੱਤਰ। ਮਾਮਲਾ ਇਹ ਹੈ ਜੀ, ਜੋਨਸ ਫੂਡ ਕੋਲ ਸਾਡੇ ਏਰੀਏ ਦੇ ਵਿੱਚ ਹੈ। ਮੇਰੇ ਭਾਂਜੇ ਨੇ ਇਹਨਾਂ ਕੋਲ ਅੱਜ ਤੋਂ 3-4 ਦਿਨ ਪਹਿਲਾਂ ਆਂਡੇ ਲਿੱਤੇ ਸੀ ਦੇਸੀ, ਜੋ ਕਿ ਇਹ ਦੇਸੀ ਆਂਡੇ ਕਹਿ ਕੇ ਜਿਸ ਨੂੰ ਵੇਚਦੇ ਨੇ। ਉਹ ਆਂਡੇ ਜਦੋਂ ਆਪਾਂ ਨੇ ਉਬਾਲੇ ਨੇ, ਉਹ ਉਬਾਲ ਕੇ ਇੱਕ ਉਹਨਾਂ ਨੂੰ ਜੋ ਖਾਣ ਲੱਗੇ ਆ ਛਿੱਲਿਆ ਤੇ ਉਹ ਸਿੰਥੈਟਿਕ ਦਾ ਰੂਪ ਬਣ ਗਏ। ਇੱਕ ਉਹ ਸਿੰਥੈਟਿਕ ਸੀ, ਜਦੋਂ ਰਬੜ ਕਹਿ ਦਿੰਦੇ ਹਾਂ ਆਪਾਂ ਪੰਜਾਬੀ 'ਚ, ਉਹ ਰਬੜ ਸੀਗੇ, ਰਬੜ ਵਾਂਗੂ ਖਿੱਚੀ ਜਾਂਦੇ ਸੀ ਪਰ ਉਹ ਆਂਡਿਆਂ ਦਾ ਇੱਕ ਰੰਗ ਵੀ ਉਹਦੇ ਵਿੱਚ ਇਸ ਤਰ੍ਹਾਂ ਦੇ ਬੀਜ ਸੀਗੇ। ਚਲੋ ਅਸੀਂ ਇਹਨਾਂ ਕੋਲ ਆਂਡੇ ਉਬਲੇ ਲੈ ਕੇ ਆਏ ਹਾਂ ਵੀ ਇਹ ਆਂਡੇ ਨੇ ਜੀ, ਇਹ ਕੀ ਹੈ? ਇਹਨਾਂ ਦੇ ਅੰਦਰ ਬੰਦੇ ਬੈਠੇ ਸੀਗੇ ਜਿਹੜੇ ਉਹ ਭਈਏ ਕਹਿੰਦੇ ਵੀ ਇਹ ਆਂਡੇ, ਮੈਂ ਕਿਹਾ ਜੀ ਕਿਆ ਭਈਆ ਜੀ, ਇਹ ਕਿਆ ਵੇਚ ਰਹੇ ਹੋ ਆਪ? ਕਹਿੰਦੇ ਪਹਿਲਾਂ ਚੁੱਪ, ਕੋਈ ਜਵਾਬ ਨਹੀਂ ਦਿੱਤਾ। ਮੈਂ ਕਿਹਾ ਜੀ ਆਂਡਾ, ਫਿਰ ਇੱਕ ਆਂਡਾ ਸੀ ਇਹਨਾਂ ਦੇ ਸਾਹਮਣੇ ਵੀ ਛਿੱਲਿਆ, ਉਹ ਆਂਡਾ ਦੀ ਛਿੱਲੀ ਉਹਦੀ ਵੀਡੀਓ ਵੀ ਸਾਡੇ ਕੋਲ ਹੈਗੀ ਆ, ਉਹ ਆਂਡਾ ਵੀ ਛਿੱਲਿਆ, ਸਿੰਥੈਟਿਕ ਹੀ ਨਿਕਲਿਆ। ਮੁੜ ਕੇ ਇਹਨਾਂ ਦੇ ਭਈਏ ਦੇ ਬਿਆਨ ਸੀ ਜੇ ਆਂਡੇ ਖਰਾਬ ਆ, ਆਪ ਪੈਸੇ ਆਪਣੇ ਲੈ ਜਾਓ ਵਾਪਸ। ਚਲੋ ਮੈਂ ਕਿਹਾ ਪੈਸੇ ਤੇ ਲੈ ਲਾਂਗੇ ਵਾਪਸ, ਪੈਸਿਆਂ ਦੀ ਕੋਈ 40, 50, 100 ਰੁਪਏ ਦੀ ਗੱਲ ਨਹੀਂ ਹੈਗੀ। ਗੱਲ ਤਾਂ ਇਹ ਹੈ ਵੀ ਜਿਹੜਾ ਆਪਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਹਾਂ, ਹਰੇਕ ਬੱਚੇ ਦੇ ਆਂਡੇ ਖਾਂਦੇ ਨੇ, ਮਾਂ ਪਿਓ ਖਾਂਦੇ, ਤੁਸੀਂ ਇੱਥੇ ਸ਼ਹਿਰ 'ਚ ਇਲਾਕੇ 'ਚ ਬੈਠੇ ਹੋ ਅਤੇ ਇਲਾਕਾ ਨਿਵਾਸੀਆਂ ਨੂੰ ਕਿਉਂ ਬਿਮਾਰੀਆਂ ਦੇ ਰਹੇ ਹੋ? ਆਪਾਂ ਤਾਂ ਅੱਗੇ ਬਿਮਾਰੀ ਪੀੜਤ ਲੋਕਾਂ ਨੂੰ ਬਚਾ ਰਹੇ ਹਾਂ ਕਿ ਇੱਥੇ ਬਿਮਾਰੀਆਂ ਦੇਣੀਆਂ ਨੇ। ਅਤੇ ਇਹਨਾਂ ਦੇ ਆਂਡਿਆਂ ਦੀ ਬੜੀ ਗੰਦੀ ਸਮੈਲ ਵਿੱਚੋਂ ਆਉਂਦੀ ਆ ਅਤੇ ਇਹਨਾਂ ਦਾ ਜਿਹੜਾ ਚਿਕਨ ਆ, ਚਿਕਨ ਵੀ ਅੰਦਰ ਮਰੇ ਹੋਏ ਮੁਰਗੇ ਪਏ ਨੇ ਇਹਨਾਂ ਕੋਲ, ਜੋ ਸਾਰੇ ਅੰਦਰ ਅਸੀਂ ਵੀਡੀਓ ਬਣਾਈ ਇਹਨਾਂ ਦੀ, ਬਿਲਕੁਲ ਗੰਦਗੀ ਆ ਇਹਨਾਂ ਦੀ। ਬਸ ਤੁਸੀਂ ਕਹੋ ਵੀ ਇਹਨਾਂ ਦੀ ਚੀਜ਼ ਨਾ ਖਾਣ ਦੇ ਬਰਾਬਰ ਆ ਜੋਨ ਫੂਡਸ ਦੀ।
ਹੁਣ ਇਸ ਗੱਲ ਦੀ ਕੋਈ ਸ਼ਿਕਾਇਤ ਦਿੱਤੀ?
ਅਸੀਂ ਇਸ ਗੱਲ ਦੀ ਸ਼ਿਕਾਇਤ ਸਿਵਲ Ludhiana ਸਿਵਲ ਸਰਜਨ ਦਫ਼ਤਰ ਦਿੱਤੀ ਸੀ, ਫੂਡ ਸਪਲਾਈ ਵਾਲਿਆਂ ਨੂੰ, ਜੋ ਕਿ ਇਹਨਾਂ ਨੇ ਉਹਨਾਂ ਨੇ ਸੈਂਪਲ ਭਰਿਆ ਇਹਨਾਂ ਦਾ, ਉਹਨਾਂ ਨੇ ਵਿਸ਼ਵਾਸਨ ਦਵਾਇਆ ਕਿ ਇਹਨਾਂ ਦਾ ਸੈਂਪਲ ਭਰਿਆ ਗਿਆ ਵਾ, ਜੋ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ ਵੀ ਇਹ ਜਿਹੀ ਦੁਕਾਨ ਨੂੰ ਬੰਦ ਕਰਾਇਆ ਜਾਵੇ, ਜੋ ਕਿ ਇਹ ਪੈਸੇ ਦੀ ਖਾਤਰ ਇਹ ਗੰਦਾ ਗੰਦਾ ਧੰਦਾ ਕਰਦੇ ਹਨ, ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੇ ਹਨ।
ਇਹ ਫਸਟ ਟਾਈਮ ਹੋਇਆ ਕਿ ਆਂਡੇ ਇਦਾਂ ਦੇ ਨਿਕਲੇ ਜਾਂ ਪਹਿਲਾਂ ਵੀ ਕਦੀ ਹੋਇਆ ਇੱਥੇ?
ਨਹੀਂ, ਅਸੀਂ ਤਾਂ ਇਹਨਾਂ ਕੋਲ ਫਸਟ ਟਾਈਮ ਹੀ ਲਏ ਸੀ ਜੀ, ਇਹਦੀ ਗਾਂਹ ਦਾ ਅਸੀਂ ਕਹਿ ਨਹੀਂ ਸਕਦੇ। ਅੱਗੇ ਵੀ ਸੁਣਿਆ ਸੀ ਇੱਕ ਦੋ ਵਾਰੀ ਲੋਕਾਂ ਕੋਲ ਵੀ ਇਹਨਾਂ ਦੀ ਇੱਦਾਂ ਦੀਆਂ ਚੀਜ਼ਾਂ ਚਿਕਨਾਂ ਚੁਕਨਾਂ ਜਾਂਦੀਆਂ ਨੇ, ਪਰ ਆਪਾਂ ਨੇ ਪਹਿਲੀ ਵਾਰੀ ਪਰਚੇਜ ਕੀਤੇ ਨੇ।
ਤੇ ਆਂਡੇ ਉਹ ਤੁਸੀਂ ਦੇਸੀ ਲਿੱਤੇ ਸੀਗੇ?
ਆਂਡੇ ਦੇਸੀ ਕਹਿ ਕੇ ਵੇਚਦੇ ਨੇ ਜੀ ਇਹ।
ਅੱਛਾ ਜੀ।
ਤੜਵਾਏ ਉਦੋਂ ਬਾਅਦ ਉਹਨਾਂ ਨੇ ਤੋੜੇ ਆ।
ਉਸ ਤੋਂ ਬਾਅਦ ਅਸੀਂ ਉਬਾਲਿਆ ਉਹਨਾਂ ਨੂੰ।
ਕਹਿੰਦੇ ਆਂਡੇ ਨੀਚੇ ਗਿਰਨ ਟੁੱਟਦੇ ਨਹੀਂ।
ਹਾਂ, ਆਂਡੇ ਇਹਨਾਂ ਨੇ ਫਿਰ ਇੱਕ ਚੀਜ਼ ਹੋਰ ਸੀ, ਆਂਡਿਆਂ ਦੀ 6-7 ਟਰੇਆਂ ਇਹਨਾਂ ਕੋਲ ਪਈਆਂ ਸੀਗੀਆਂ। ਇਹਨਾਂ ਦੇ ਭਈਏ ਕਹਿੰਦੇ ਆਂਡੇ ਖਰਾਬ ਨੇ ਵੀ ਹਮ ਤੋੜ ਦਿੱਤੇ ਆ, ਤਾਂ ਅਸੀਂ ਕਿਹਾ ਇਹਨਾਂ ਨੂੰ ਤੋੜੋ ਹੁਣੇ। ਜਦੋਂ ਆਂਡੇ ਤੋੜਦੇ ਪਏ ਸੀ, ਬੋਰੀ 'ਚ ਪਾਉਂਦੇ ਪਏ ਸੀ, ਉਹ ਨੀਚੇ ਗਿਰਨ ਨਾਲ ਵੀ ਟੁੱਟਦੇ ਨਹੀਂ ਪਏ ਸੀ, ਜਿਸਦੀ ਵੀਡੀਓ ਮੇਰੇ ਕੋਲ ਆ। ਆਂਡਾ ਜਿਹੜਾ ਹੁੰਦਾ ਮਾੜਾ ਜਿਹਾ ਟੱਚ ਕਰਨ ਤੇ ਟੁੱਟ ਜਾਂਦਾ, ਪਰ ਇਹ ਆਂਡੇ ਨੀਚੇ ਗਿਰਨ ਨਾਲ ਵੀ ਨਹੀਂ ਟੁੱਟਦੇ ਨਹੀਂ ਪਏ।
ਮਤਲਬ ਇੰਨੇ ਮਜ਼ਬੂਤ ਸੀ?
ਇੰਨੇ ਮਜ਼ਬੂਤ ਫੈਵੀਕੋਲ ਦੇ ਮਜ਼ਬੂਤ ਆਂਡੇ ਨੇ, ਜਿਹੜੇ ਪੱਕੇ ਕੀਤੇ ਹੋਏ ਨੇ, ਪੱਕੇ ਜੋੜ ਵਾਲੇ ਆਂਡੇ ਨੇ, ਉਹ ਥੱਲੇ ਗਿਰ ਕੇ ਵੀ ਨਹੀਂ ਟੁੱਟਦੇ।
ਹਾਂ। ਤੇ ਫਿਰ ਜੇ ਬੰਦਾ ਖਾ ਲਵੇ ਫਿਰ ਉਹਨੂੰ?
ਜੇ ਬੰਦਾ ਖਾ ਲਵੇ ਜੀ, ਮੇਰੇ ਹਿਸਾਬ ਨਾਲ ਤੇ ਬੰਦਾ ਬਚਦਾ ਕੋਈ ਨਹੀਂਗਾ। ਜੇ ਉਹਨਾਂ ਦਾ ਆਮਲੇਟ ਬਣਾ ਕੇ ਬੰਦਾ ਖਾ ਜਾਂਦਾ, ਕਿਸੇ ਨੂੰ ਪਤਾ ਨਹੀਂ ਲੱਗਣਾ ਸੀ ਕੀ ਆ ਉਹ ਸਿੰਥੈਟਿਕ ਆ ਕੀ ਆ, ਤੇ ਉਬਾਲ ਕੇ ਪਤਾ ਲੱਗਿਆ ਨਾ, ਜੋ ਉਬਾਲੇ ਆ ਤੇ ਉਹਨਾਂ ਦਾ ਇੱਕ ਰੂਪ ਹੀ ਅਲੱਗ ਤਰ੍ਹਾਂ ਨਿਕਲਿਆ।
ਤੁਹਾਡੇ ਨਾਲ ਨਾਲ ਹੋਰ ਵੀ ਕਾਫੀ ਲੋਕ ਲੈ ਕੇ ਜਾਂਦੇ ਹੋਣੇ ਫਿਰ?
ਹਾਂ, ਲੋਕ ਲਈ ਜਾਂਦੇ ਨੇ ਜੀ। ਲੋਕਾਂ ਨੂੰ ਤਾਂ ਸਾਡੇ ਕੋਲ ਇਹੀ ਬੇਨਤੀ ਹੈ ਵੀ ਜੋਨਸ ਫੂਡ ਦਾ ਸਮਾਨ ਖਰੀਦਣਾ ਬੰਦ ਕਰੋ, ਜੋ ਕਿ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹਨ, ਇਹਨਾਂ ਤੋਂ ਸਮਾਨ ਲੈਣਾ ਦੇਣਾ ਬੰਦ ਕਰੋ।
ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਨਾਲ ਕੋਈ ਗੱਲ ਹੋਈ ਤੁਹਾਡੀ?
ਨਹੀਂ, ਮਾਲਕ ਨਾਲ ਕੋਈ ਗੱਲ ਨਹੀਂ ਹੋਈ ਸੀ। ਮਾਲਕ ਨਾਲ ਅੱਗੇ ਗੱਲ ਹੋਈ ਸੀ ਜੀ, ਉਹ ਉਹਨਾਂ ਨੇ ਆਪਣੀ ਗਲਤੀ ਮੰਨੀ ਸੀਗੀ। ਕਹਿੰਦੇ ਜੀ ਅਸੀਂ ਆਪਣੀ ਗਲਤੀ ਮੰਨਦੇ ਹਾਂ, ਪਰ ਗਲਤੀ ਮੰਨ ਕੇ ਵੀ ਮੇਰੇ ਹਿਸਾਬ ਨਾਲ ਹਟੇ ਨਹੀਂ ਇਹ।